ਠੀਕ ਆ ਜੀ।
ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿੰਨੇ ਟਰਾਲੇ ਜੀ ਆਪਣੇ ਕੋਲ?
ਚਾਰ ਟਰਾਲੇ ਲੱਗੇ ਵੀਰ ਆਪਣੇ ਮੰਡੀ ਦੇ।
ਅੱਛਾ, ਠੀਕ ਆ ਜੀ।
ਹਾਂ, 12 6.5 ਜੈਕ ਵਾਲਾ, 14 7 ਡਬਲ ਜੈਕ, 16 7 ਡਬਲ ਜੈਕ।
ਕਿਹੜਾ ਕਿਹੜਾ ਜੀ? ਅੱਛਾ ਜੀ। ਤੇ ਮਾੜਾ ਜਿਹਾ ਪਾਉਂਗੇ ਵੇਰਵਾ ਜੀ ਇਹਦੇ ਬਾਰੇ?
ਹਾਂਜੀ, ਦੱਸ ਆ 14 7 ਖੜਾ ਭਾਈ ਡਬਲ ਜੈਕ 'ਚ।
ਠੀਕ ਆ ਜੀ। ਅੱਛਾ, ਇਹ ਡਬਲ ਜੈਕ ਚ ਆ ਜੀ।
ਹਾਂ, 25 ਕੁਇੰਟਲ 70 ਕਿਲੋ ਵਜਣ।
ਅੱਛਾ, 25 ਕੁਇੰਟਲ 70 ਕਿਲੋ ਗਾਰੰਟੀ ਆ ਜੀ।
70 ਕਿਲੋ ਵਜਣ, ਗਾਰੰਟੀ ਆ ਵਜਨ ਦੀ। ਰੇਲ ਵਾਲਾ ਹਿੱਸਾ ਦਾ ਨੜੀਆਂ ਹੱਬਾਂ।
ਅੱਛਾ, ਰੇਲ ਵਾਲਾ ਹਿੱਸਾ।
ਹਾਂਜੀ, ਪਲਾਜ਼ਮਾ ਘੱਟ ਬੈੱਡ ਲੱਗਾ, 3 ਫੁੱਟ ਤਿਆਰ।
ਠੀਕ ਆ। ਅੱਛਾ ਜੀ, ਠੀਕ ਆ।
ਹਾਂ, ਜਾਲੀ ਲੱਗੀ।
ਲੈ ਮਤਲਬ ਅੰਦਰੋਂ ਦਿਖਾ ਦੇ ਮਾੜਾ ਜਿਹਾ।
ਹਾਂਜੀ ਹਾਂ
ਲਓ ਮਤਲਬ ਮੈਂ ਕਹਿਣ ਦਾ ਮਤਲਬ ਪੂਰਾ ਤਸੱਲੀ ਨਾਲ ਤਿਆਰ ਹੋਇਆ।
ਹਾਂ, ਪੂਰਾ ਬਈ ਤਸੱਲੀ ਵਾਲਾ।
ਠੀਕ ਹੈ, ਲੈਫਟ ਵਾਲਾ ਟਰਾਲਾ ਹਨਾ।
ਹਾਂ, ਲੈਫਟ ਵਾਲੇ ਦੋ ਜੈਕ ਲੱਗੇ ਵੇ।
ਤੇ ਠੀਕ ਆ ਜੀ। ਡਾਲੇ ਡੁੱਲੇ ਤਿੰਨ ਸਾਈਡਾਂ ਤੋਂ ਖੁੱਲਦਾ ਜੀ।
ਡਾਲਾ ਤਿੰਨ ਸਾਈਡਾਂ ਨੂੰ ਖੁੱਲਦਾ। ਹਾਂ, ਜੈਕਾਂ ਦੀ ਗਾਰੰਟੀ 3 ਮਹੀਨੇ, ਕੋਈ ਸ਼ਿਕਾਇਤ ਆਵੇ ਬਦਲ ਕੇ ਨਵਾਂ ਮਿਲੂ।
ਠੀਕ ਹੈ, ਠੀਕ ਹੈ। ਇਹ ਵੀ ਤੋਲ ਕੇ ਹੈ ਜੀ।
ਹਾਂਜੀ ਹਾਂਜੀ ਹਾਂ, ਤੋਲ ਕੇ 98 ਰੁਪਏ ਕਿਲੋ, 2,52,000 ਦਾ ਸਿਰਫ।
ਅੱਛਾ, ਇਹ 98 ਰੁਪਏ, 2,52,000 ਦਾ ਬਣਦਾ ਹੈ।
ਹਾਂ, ਵਜਨ ਦੀ ਗਾਰੰਟੀ 98 ਰੁਪਏ ਕਿਲੋ, ਤੋਲ ਕੇ ਕੰਪਲੀਟ, ਸਣੇ ਟਾਇਰਾਂ।
ਅੱਛਾ ਜੀ, ਫੁੱਲ ਗਾਰੰਟੀ ਕਹਿਣ ਦਾ ਮਤਲਬ 98 ਰੁਪਏ ਕਿਲੋ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਫੁੱਲ ਗਾਰੰਟੀ ਬਈ। ਹਾਂਜੀ ਹਾਂਜੀ ਹਾਂਜੀ, ਵਿੱਚ ਆ ਵਿੱਡੀ ਵੀ ਲੱਗੀ ਆ, ਪਲਾਜ਼ਮਾ ਕੱਟ ਵੀ ਲੱਗਾ, ਸਾਰੀਆਂ ਚੀਜ਼ਾਂ ਵਾਧਾ ਲੱਗਦਾ ਕੱਲੀ ਕੱਲੀ ਦਾ।
ਲਓ ਮਿੱਤਰੋ, ਟਰਾਲਾ ਤੁਸੀਂ ਦੇਖ ਸਕਦੇ ਆ। ਕਿੱਥੋਂ ਦਾ ਬਣਿਆ ਬਾਈ ਜੀ?
ਹਾਂ, ਜਲੰਧਰ ਤੇ ਬਣੇ ਵੀ, ਪੰਜਾਬ ਵਾਲਿਆਂ ਦੇ।
ਅੱਛਾ ਜੀ, ਜਲੰਧਰ ਦੇ।
ਹਾਂਜੀ ਹਾਂਜੀ, ਆਪਣਾ ਪਿੰਡ ਤਲਵੰਡੀ ਭੰਗੇਰੀਆਂ, ਮੋਗੇ ਦੇ ਨਾਲ।
ਆਪਣੇ ਕੋਲ ਜਲੰਧਰ ਦੇ ਹੁੰਦੇ ਆ, ਤਲਵੰਡੀ ਭੰਗੇਰੇ ਮੋਗੇ ਦੇ ਨਾਲ।
ਹਾਂ, ਜਸਮੇਲ ਸਿੰਘ ਧਾਲੀਵਾਲ, 9815213532।
ਠੀਕ ਆ ਜੀ। ਇਹ ਆਪਣਾ ਨੰਬਰ ਆ ਜੀ।
ਹਾਂਜੀ ਹਾਂਜੀ, ਐਤਵਾਰ ਨੂੰ Moga ਮੰਡੀ ਤੇ ਮਿਲਦੇ ਆ, ਅੱਗੇ ਪਿੱਛੋਂ ਘਰੇ ਦੋ।
ਤੇ ਅੱਗੇ ਲੈ ਕੇ ਚੱਲੀਏ ਜੀ। ਠੀਕ ਆ ਜੀ। ਘਰੇ ਵੀ ਮਿਲ ਸਕਦਾ ਕੋਈ ਵੀ।
ਹਾਂ, ਚੌਂਕ ਦੇ ਨਾਲ 2 ਕਿਲੋਮੀਟਰ ਤੇ ਆਪਣਾ ਪਿੰਡ ਮੰਡੀ ਤੋਂ ਸਿਰਫ ਹੀ। ਹਾਂ, ਤਲਵੰਡੀ ਤੋਂ ਸਾਂਝਾਂ ਵਾਲੀ, ਜਦੋਂ ਮਰਜੀ।
ਅੱਛਾ, ਠੀਕ ਆ। ਜਦੋਂ ਮਰਜ਼ੀ ਕੋਈ ਵੀ ਆ ਸਕਦਾ,
ਹਾਂ, 24 ਘੰਟੇ ਫੋਨ ਖੁੱਲ੍ਹਾ, ਜਦੋਂ ਮਰਜੀ ਫੋਨ ਲਾ ਲਓ।
ਜਦੋਂ ਮਰਜ਼ੀ ਫੋਨ ਲਾ ਲਓ।
ਹਾਂਜੀ ਹਾਂਜੀ, ਟਰਾਲੇ ਸਾਰੇ ਸਾਈਜ਼ ਮਿਲ ਜਾਂਦੇ, 12, 14, 16, ਜਿਹੜਾ ਮਰਜੀ ਲਓ।
ਠੀਕ ਆ ਜੀ। ਲਓ ਮਿੱਤਰੋ, ਟਰਾਲਾ ਤੁਸੀਂ ਦੇਖ ਸਕਦੇ ਐਨ ਤਸੱਲੀ ਨਾਲ ਤਿਆਰ ਹੋਇਆ, ਜਲੰਧਰ ਤੋਂ ਬਣਿਆ ਟਰਾਲਾ।
ਹਾਂਜੀ ਹਾਂਜੀ ਵੀਰ,
ਟਾਇਰ ਟੂਰ ਬਹੁਤ ਸਾਫ਼ ਹੈ ਪਿਆ ਜੀ, ਐਨ ਸ਼ੌਂਕ ਨਾਲ ਤਿਆਰ ਕਰਵਾਇਆ ਨਾ ਜੀ। ਦੇਖ ਸਕਦੇ ਮਿੱਤਰੋ, ਥੱਲੇ ਕੰਡੀਸ਼ਨ ਦਿਖਾ ਦੇ ਮਾੜੀ, ਦੇਖ ਸਕਦੇ। ਅੱਗੇ ਚੱਲੀਏ ਆਪਾਂ।
ਆ ਜਾਓ। ਆ 12 6.5।
ਅੱਗੇ ਕਿਹੜਾ ਜੀ? ਆ 12 6.5 ਆ ਵੀ ਦਿਖਾ ਦੇ ਵੀਰੇ, ਆ ਜਾ।
ਹੂੰ
ਇਹਦੇ ਟਾਇਰਾਂ ਦੀ ਵੀ ਗੱਲ ਕਰੀਏ ਬੱਕੂ।
ਹਾਂ, ਇਹ 12 6.5 ਵੀ।
ਅੱਛਾ ਜੀ, ਇਹ ਵੀ ਜਲੰਧਰ ਤੋਂ ਬਣਿਆ ਜੀ।
ਹਾਂ ਹਾਂਜੀ ਹਾਂਜੀ, ਟਾਟਾ ਸੇਲ ਦਾ ਫਰਸ਼ ਲੱਗਾ 5 mm ਦਾ।
ਠੀਕ ਆ ਜੀ। 5 mm ਦਾ। ਠੀਕ ਆ ਜੀ।
ਹਾਂ, 25 ਕੁਇੰਟਲ 10 ਕਿਲੋ ਵਜਣਾ, 12 ਫੁੱਟਾ 20 ਕੁਇੰਟਲ ਚ ਵੀ ਤਿਆਰ ਹੋ ਜਾਂਦਾ।
ਇਹ ਕਿੰਨੇ ਰੁਪਏ ਹਿਸਾਬ ਨਾਲ? ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ, ਇਹ 95 ਰੁਪਏ ਕਿਲੋ ਤੋਲ ਕੇ, 2,38,500 ਦਾ।
ਇਹ 95 ਰੁਪਏ ਦੇ ਹਿਸਾਬ ਨਾਲ। ਵਜਨ ਇਹਦਾ ਜੀ
ਹਾਂਜੀ, 12 6.5 ਪਲਾਜ਼ਮਾ ਕੱਟ ਬੈੱਡ ਲੱਗਾ 2.5 ਫੁੱਟ।
2.5 ਫੁੱਟ।
ਹਾਂ, ਰੇਲ ਵਾਲਾ ਹਿੱਸਾ ਦਾ ਨਟੀਆਂ ਹੱਬਾਂ।
ਠੀਕ ਆ। ਅੱਛਾ, ਰੇਲ ਵਾਲਾ ਹਿੱਸਾ ਜੀ।
ਹਾਂ, ਜੈਕ ਦੀ ਗਾਰੰਟੀ ਮਿਲੂ 3 ਮਹੀਨੇ ਦੀ।
ਅੱਛਾ, 3 ਮਹੀਨੇ ਦੀ ਗਾਰੰਟੀ ਹੈ ਚੈੱਕ ਦੀ।
ਹਾਂ, ਕੋਈ ਸ਼ਿਕਾਇਤ ਹੋਵੇ ਬਦਲ ਕੇ ਨਵਾਂ ਮਿਲ ਜੂ ਬਾਈ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ,
ਲਓ ਮਿੱਤਰੋ, ਦਿਖਾ ਦੇ ਇੱਧਰੋਂ, ਥੱਲੇ ਦਿਖਾ ਦੇ।
ਚੈਸੀ ਵੀ ਭਰੀ ਆ ਮੂਹਰੇ, ਮਾਰ ਰੇਤਾ ਢੋਈ ਆ, ਪੂਰਾ ਹੈਵੀ ਬਣਿਆ।
ਅੱਛਾ, ਠੀਕ ਆ ਜੀ।
ਹਾਂਜੀ, ਚੈਸੀ ਵੀ ਭਰੀ ਆ ਮੂਹਰੇ, ਪਲੇਟ ਭਰੀ ਆ ਮੂਹਰੇ।
ਪੂਰਾ ਹੈਵੀ ਬਣਿਆ, ਕੋਈ ਲਾਂਭੇ ਵਾਲੀ ਗੱਲ ਨਹੀਂ ਕਹਿਣ ਦਾ ਮਤਲਬ ਹਨਾ।
ਹਾਂਜੀ, ਨਾ ਜੀ ਨਾ। ਹਾਂ, ਤਾਂ ਹੀ ਵਜਨ ਵਾਧਾ ਵੀ ਮਾਲ ਲੱਗਾ ਕਰਕੇ।
ਦਿਖਾ ਦੇ ਵੀਰੇ। ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਮਿੱਤਰੋ, ਟਾਇਰ ਟੂਰ ਦਿਖਾ ਦੇ, ਰੈਮ ਰੂਮ ਬਹੁਤ ਸਾਫ਼ ਹੈ ਆ, ਐਨ ਸ਼ੌਂਕ ਨਾਲ ਤਿਆਰ ਕਰਵਾਇਆ ਬਾਈ ਦਾ।
ਹਾਂਜੀ, 10 ਨਟੀਆਂ ਹੱਬਾਂ। ਹਾਂਜੀ ਹਾਂਜੀ,
ਦੇਖ ਸਕਦੇ ਹੋ ਤੁਸੀਂ, ਘਰੇ ਵੀ ਬਾਈ ਨੂੰ ਮਿਲ ਸਕਦੇ ਹੋ, ਐਨ ਤਸੱਲੀ ਨਾਲ ਤਿਆਰ ਕੀਤੇ ਹੋਏ ਆ। ਅੱਗੇ ਚੱਲੀਏ ਜੀ ਆਪਾਂ।
ਆ ਜਾਓ।
ਆ ਜਾ ਵੀਰੇ।
ਅੱਗੇ ਆਹ ਜੀ।
ਹਾਂਜੀ, ਇਹ 14 7 ਬਾਈ।
ਇਹ 14 7 ਦਾ ਜੀ।
ਹਾਂ।
ਠੀਕ ਆ ਜੀ।
ਹਾਂ।
ਇਹ ਕਿੰਨੇ ਦਾ ਬਣੂਗਾ ਜੀ? ਇਹਦਾ ਵਜਨ ਕਿੰਨਾ ਜੀ?
ਹਾਂਜੀ, 10 ਨਟੀ ਹੱਬ ਆ ਵੀਰ, ਰੇਲ ਵਾਲਾ ਹਿੱਸਾ 10 ਨਟੀ ਹੱਬ।
ਅੱਛਾ, 10 ਨਟੀ ਹੱਬਾ।
ਹਾਂ।
ਠੀਕ ਹੈ, ਰੇਲ ਵਾਲਾ ਹਿੱਸਾ ਜੀ।
ਹਾਂਜੀ।
ਠੀਕ ਆ, ਠੀਕ ਆ। ਇਹ ਹੈਗਾ ਜੀ ਆਪਣਾ ਡਬਲ ਜੈਕ ਆ।
ਇਹਦਾ ਵਜਨ 27 ਕੁਇੰਟਲ 70 ਕਿਲੋ ਆ ਜੀ। 7.75, ਹਾਂ, ਡਬਲ ਜੈਕ ਜੀ।
ਠੀਕ ਆ, ਠੀਕ ਆ।
ਹਾਂਜੀ।
98 ਰੁਪਏ ਦੇ ਹਿਸਾਬ ਨਾਲ ਇਹ ਆ।
98 ਰੁਪਏ ਦੇ ਦਾਂਗਾ ਜੀ। ਦੋ, ਹਾਂ।
ਸੇਮ ਹੀ ਮਤਲਬ ਤਿਆਰ ਹੋਏ ਆ।
ਹਾਂਜੀ ਹਾਂਜੀ, ਪਲਾਜ਼ਮਾ ਘੱਟ ਬੈੱਡ ਨੂੰ ਲੱਗਾ।
ਠੀਕ ਆ ਜੀ।
ਹਾਂ, ਭਾਰਾ ਬਣਿਆ, ਚੈਸੀ ਭਰੀ ਆ ਇਹਦੀ ਵੀ ਪੂਰੀ, ਤਾਂ ਹੀ ਵਜਨ ਵੱਧਦਾ।
ਅੱਛਾ, ਠੀਕ ਆ ਜੀ। ਆਹ ਦੇ ਚਾਸੀ ਭਾਰੀ।
ਹਾਂਜੀ, 28 ਕੁਇੰਟਲ ਲਗਭਗ ਵਜਨ ਹੈ ਇਹਦਾ।
ਠੀਕ ਆ ਜੀ। 28 ਕੁਆਂਟਲ।
ਹਾਂਜੀ ਹਾਂਜੀ, 98 ਰੁਪਏ, 2,71,000 ਦਾ ਇਹ ਦੇ ਦਾਂਗੇ।
ਲਓ ਵੀ ਮਿੱਤਰੋ, ਦੇ ਸਕਦੇ ਟਰੈਕਟਰ ਤੁਸੀਂ, ਬਹੁਤ ਸਾਫ ਟਰਾਲਾ ਦੇ ਸਕਦੇ ਹੋ ਤੁਸੀਂ।
ਹਾਂਜੀ।
ਬਾਈ ਕੋਲ ਤਿੰਨ ਚਾਰ ਟਰਾਲੇ ਆ ਜੀ। ਨਿਗਾਹ ਮਰਵਾ ਆ, ਟਾਇਰ ਟੂਰ ਦਿਖਾ ਦਿਓ, ਥੱਲੇ ਵੀ ਦਿਖਾ ਦੇ ਮਾੜਾ ਜਿਹਾ ਨਿਗਾਹ ਮਰਵਾ। ਆਹ ਦੇ ਸਕਦੇ।
ਡਬਲ ਜੈਕ ਆ ਵੀ, ਡਾਲਾ ਤਿੰਨ ਸਾਈਡਾਂ ਨੂੰ ਖੋਲਦਾ। ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦਾ ਵੀ ਡਾਲਾ ਤਿੰਨ ਸਾਈਡਾਂ ਨੂੰ ਖੁੱਲਦਾ। ਠੀਕ ਆ ਜੀ।
ਹਾਂ,
ਅੱਛਾ ਬਾਈ ਜੀ, ਤਲਵੰਡੀ ਭੰਗੇਰੀ ਪਿੰਡ ਆ ਜੀ ਆਪਣਾ, ਜ਼ਿਲ੍ਹਾ Moga.
ਤਲਵੰਡੀ ਭੰਗੇਰੀਆਂ, ਨੇੜੇ Moga, ਜ਼ਿਲ੍ਹਾ Moga.
ਇੱਕ ਵਾਰੀ ਨੰਬਰ ਫੇਰ ਬੋਲ ਦਿਓ ਜੀ।
ਹਾਂਜੀ, 9815213532, 13532।
9851 13532।
ਹਾਂ,
ਜਿਹੜਾ ਆਪਣੀ ਵੀਡੀਓ ਦੇਖ ਕੇ ਮਾਣ ਤਾਣ ਕਰੋਗੇ ਜੀ?
ਆ ਕਰਦਾ ਆ, ਪਹਿਲਾਂ ਹੀ ਜਾਇਜ਼ ਰੱਖੀਦਾ, ਨਹੀਂ ਕੋਈ ਤੋਲ ਕਰੀ ਰਾਰਾ ਨਾ ਵਜਨ ਦੇਵੇ, ਰੇਟ ਵੀ ਆਹ ਦੇਵਾਂਗੇ।
ਠੀਕ ਆ ਜੀ, ਠੀਕ ਆ ਜੀ।
ਆਹ ਰੇਟ ਵੀ ਲਾ ਦੇ, ਵਜਨ ਵੀ ਲੈ ਕੇ ਲਾਉਣੇ, ਸਾਰੇ ਗਾਹਕ ਮੰਨਦੇ ਆ।
ਅੱਛਾ ਅੱਛਾ, ਕੋਈ ਲਾਂਭੇ ਵਾਲੀ ਗੱਲ ਵੀ ਹੈ ਨਹੀਂ, ਕਹਿਣ ਦਾ ਮਤਲਬ।
ਹਾਂ, ਦੋ ਦੋ ਟਰਾਲੇ ਸੌਦੇ ਹੋ ਗਏ ਅੱਜ। ਹਾਂ, ਚੀਜ਼ ਸੱਚਾਈ ਵੇਖ ਕੇ ਵਜਨ ਵੀ ਲਾ ਦੇ ਬਾਈ।
ਠੀਕ ਆ ਜੀ। ਅੱਛਾ, ਇਹਦਾ ਸੌਦਾ ਹੋ ਗਿਆ।
ਹਾਂ, ਇਹਦਾ ਵੀ ਹੋ ਗਿਆ, ਇੱਕ ਥੱਲੇ ਖੜਾ ਉਹਦਾ ਵੀ ਹੋ ਗਿਆ।
ਅੱਛਾ, ਉਹਦਾ ਵੀ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ 16 7 ਦਾ ਬਾਈ ਜੀ, ਡਬਲ ਜੈਕ।
ਬਾਕੀ ਜੋ ਕੁਛ ਹੋਊਗਾ ਦੱਸ ਕੇ ਹੀ ਹੋਊ।
ਹਾਂਜੀ ਹਾਂਜੀ, ਜਿੰਨਾ ਹੈਗਾ ਦੱਸ ਕੇ ਬਾਈ, ਟਾਇਰ ਵੀ ਦੱਸ ਕੇ ਦਿੰਦੇ ਆਪਾਂ, ਫਸਲ ਢੋਣ ਵਾਲੇ ਹੁੰਦੇ ਬਾਈ।
ਅੱਛਾ, ਠੀਕ
ਹਾਂ, ਦਾਗੀ ਹੁੰਦੇ ਆ, ਪਾਉਣੇ ਵਾਲੇ ਬੇਦਾਗ।
ਠੀਕ ਆ ਜੀ, ਠੀਕ ਆ,
ਹਾਂ, ਰਿਪੇਅਰ ਹੋਏ ਨੇ, ਕੱਲ ਮੇਰਾ ਨਿਸ਼ਾਨਾ ਕੋਈ ਗੁੱਡੀ ਟੁੱਟੀ ਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਲਾਉਣੇ ਲਾ ਜਾਓ ਨੇ ਤੇ ਲਿਆਣੇ ਲੈ ਜਾਓ, ਜਿੰਨੀ ਚੀਜ਼ ਉਹਨੇ ਦੱਸ ਕੇ ਦੇ।
ਲਿਜਾਣੇ ਲੈ ਦੱਸ ਕੇ ਦਵਾਂਗੇ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਹਾਂ ਹਾਂਜੀ।
ਬਾਈ ਨੂੰ ਆਪਾਂ ਘਰੇ ਵੀ ਮਿਲ ਸਕਦੇ ਆ, ਮੰਡੀ ਵੀ ਬਾਈ ਐਤਵਾਰ ਨੂੰ ਆਉਂਦਾ ਜੀ, ਤੇ ਘਰੇ ਵੀ ਆਪਾਂ ਮਿਲ ਸਕਦੇ ਆ। ਤਲਵੰਡੀ ਭੰਗੇਰੀ ਪਿੰਡ ਆ ਬਾਈ ਜੀ ਦਾ ਤੇ ਜ਼ਿਲ੍ਹਾ Moga ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਕਿਉਂਕਿ ਅੱਗੇ ਸੀਜ਼ਨ ਆਉਂਦਾ। ਦੇਖ ਸਕਦੇ ਹੋ ਤੁਸੀਂ ਟਰਾਲੇ ਐਨ ਵਧੀਆ ਕੰਡੀਸ਼ਨ ਦੇ ਵਿੱਚ ਦੇ ਸਕਦੇ ਹੋ, ਤਸੱਲੀ ਨਾਲ ਤਿਆਰ ਹੋਇਆ। ਕਹਿਣ ਦਾ ਮਤਲਬ ਤੁਸੀਂ ਚੈੱਕ ਕਰਕੇ ਲਿਆ ਸਕਦਾ ਬ੍ਰੇਕੀ ਤੋਂ ਲੈ ਕੇ, ਹਨਾ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਵੀਡੀਓ ਦੱਬ ਕੇ ਸ਼ੇਅਰ ਕਰ, ਪੇਜ ਨੂੰ ਫੋਲੋ ਕਰ।
ਚਲੋ ਠੀਕ ਹੈ ਵੀ, ਸਤਿ ਸ੍ਰੀ ਅਕਾਲ।
ਧੰਨਵਾਦ।